ਕਾਂਗਰਸ ਦੇ ਜੁਗਾਰੂ ਵਰਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅੱਜ ਇੱਕ ਇਤਿਹਾਸਿਕ ਕਾਨਫਰੰਸ ਅੱਜ ਹੋ ਰਹੀ ਆ ਮੈਂ ਇਤਿਆਸ਼ੂ ਜੀ ਬੈਠੇ ਗੱਲ ਕਰ ਰਹੇ ਸੀ ਕਿ ਇਹੋ ਜੀ ਜਿਹੜੀ ਕਾਨਫਰੰਸ ਹੁੰਦੀ ਆ ਜਿਹੜੇ ਇਲੈਕਸ਼ਨ ਤੋਂ ਪਹਿਲਾਂ ਇਹਦੇ ਚੋਂ ਆਪਾਂ ਬਹੁਤ ਕੁਝ ਲੈ ਕੇ ਜਾਣੇ ਕਾਂਗਰਸ ਦਾ ਮਨੋਬਲ ਅੱਜ ਖੜਗੇ ਸਾਬਿਤ ਹੋ ਚੁੱਕਣਗੇ ਮੈਨੂੰ ਬਾਹਰ ਪ੍ਰੈਸ ਵਾਲੇ ਪੁੱਛ ਰਹੇ ਸੀ ਆਪਾਂ ਸਾਰੇ ਸਟੇਜ ਤੇ ਲੀਡਰ ਸਹਿਬਾਨ ਬੈਠੇ ਆਂ ਕਹਿੰਦੇ ਕਾਂਗਰਸ ਖਾਨਾ ਜੰਗੀ ਆ ਮੈਂ ਕਿਹ ਕਾਂਗਰਸ ਦੀ ਖਾਨਾ ਜੰਗੀ ਨਹੀਂ ਕਾਂਗਰਸ ਦਾ ਅਸਲੀ ਵਰਕਰ ਸਾਹਮਣੇ ਬੈਠਾ ਜਿਹੜਾ ਖਾਨਾ ਜੰਗੀ ਕਰੇਗਾ ਉਹਦਾ ਕੋਈ ਮੁੱਲ ਨਹੀਂ ਵਰਕਰ ਜਿੰਦੇ ਉਹ ਕਾਂਗਰਸ ਉਹੀ ਆ ਜਿਹਦੇ ਚ ਕਾਂਗਰਸ ਆ ਜੇ ਕੋਈ ਕਹੇਗਾ ਨਾ ਕਿ ਮੇਰੇ ਕਰਕੇ ਕਾਂਗਰਸ ਨੇ ਆਪਣੀ ਗਲਤਫਹਿਮੀ ਕੱਢਦੇ ਜੇ ਅੱਜ ਅਸੀਂ ਹੈਗੇ ਤੇ ਅਸੀਂ ਕਾਂਗਰਸ ਕਰਕੇ ਆ ਸਾਡੇ ਕਰਕੇ ਕਾਂਗਰਸ ਨਹੀਂ ਮੈਂ ਮੇਰੇ ਪੈਣਾ ਕਾਫੀ ਤਦਾਦ ਚਾਹੀਆਂ ਨੇ ਅੱਜ ਇੱਕ ਚੀਜ਼ ਤੁਸੀਂ ਦੇਖੀ ਹੋਣੀ ਆ ਕਿ ਜਿਸ ਆਦਮੀ ਨੇ ਗੁਰੂ ਗ੍ਰੰਥ ਸਾਹਿਬ ਦਾ ਮੁੱਖ ਦੋਸ਼ੀ ਸੀ ਜਿਸ ਨੇ ਬਦਵੀ ਕਰਨ ਦੇ ਵਿੱਚ ਤੇ ਉਹਨੂੰ ਥੋੜੇ ਦਿਨ ਪਹਿਲਾਂ ਮਿਸਟਰ ਦੇ ਨਾਲ ਸਟੇਜ ਤੇ ਵੇਖਿਆ ਗਿਆ ਭਾਜਪਾ ਦੀ ਪੁਸ਼ਤ ਪਣਾਈ ਚ ਉਹ 5 ਸਾਲ ਰਿਹਾ ਇਹ ਕਾਲੀ ਦਲ ਇਹ ਕਹਿ ਰਿਹਾ ਕਿ ਅਸੀਂ ਭਾਜਪੀ ਨਾਲ ਅਲਾਈਂਸ ਹੋਏਗਾ ਅੱਜ ਪ੍ਰੈਸ ਵਾਲਿਓ ਸੁਖਵੀਰ ਬਾਦਲ ਪੰਜਾਬ ਦਾ ਗਦਾਰ ਆ ਗਦਾਰ ਆ ਜੋ ਅਸੀਂ ਕਹਿੰਦੇ ਸੀ ਕਿ ਬਦਲੀ ਦੇ ਵਿੱਚ ਬਾਦਲ ਪਰਿਵਾਰ ਦਾ ਅੱਜ ਉਹ ਜਿਹੜਾ ਸ਼ੱਕ ਸੀ ਉਸਲੀਅਤ ਦੇ ਵਿੱਚ ਸਾਹਮਣੇ ਆ ਗਿਆ ਮੈਂ ਇੱਕ ਚੀਜ਼ ਅਕਾਲੀ ਦਲ ਨੂੰ ਪੁੱਛਣਾ ਚਾਹਨਾ ਕਿ ਜਿਸ ਵੇਲੇ 2007 ਦੇ ਵਿੱਚ ਗੁਰੂ ਸਾਹਿਬ ਦਾ ਸਵੰਗ ਰਚਿਆ ਇਹਨੇ ਉਹਤਾਂ ਦੇ ਵਸਤਰ ਪਾ ਕੇ ਤੇ ਉਹਦੇ ਬਾਅਦ 2011 ਦੇ ਵਿੱਚ ਇਸੇ ਹੀ ਪਰਿਵਾਰ ਨੇ ਉਹਦੇ ਤੋਂ ਕੇਸ ਵਾਪਸ ਲਏ ਤੇ ਉਹਦੇ ਬਾਅਦ ਇਹੋ ਹੀ ਜਿਹੜੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਦਵੀ ਕੀਤੀ ਉਹਨਾਂ ਦੇ ਹੌਸਲੇ ਵਧ ਗਏ 2015 ਦੇ ਵਿੱਚ ਮੈਂ ਕਲਤਖ ਸਾਹਿਬ ਦੇ ਜਥੇਦਾਰ ਨੂੰ ਪੁੱਛਣਾ ਚਾਹੁੰਨਾ ਕਿ ਜਥੇਦਾਰ ਸਾਹਿਬ ਸਰਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਸੀ ਕਿ ਸਾਡੀ ਰਾਜਨੀਤਿਕ ਸਿੱਖ ਪਾਰਟੀ ਜਿਹੜੀ ਆ ਰਾਜਨੀਤਿਕ ਪਾਰਟੀਆਂ ਕਾਲੀ ਦਾਲ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਦੱਸੋ ਤੇ ਤੁਸੀਂ ਵੀ ਨਾਲ ਰਲੇ ਸੀ ਜਿਸ ਵੇਲੇ ਉਸ ਸਾਧ ਨੂੰ ਤੁਸੀਂ ਮਾਫੀ ਬਖਸ਼ੀ ਪਰੋ ਇਹ ਜਿਹੜੀ ਪੰਜਾਬ ਬਚਾਓ ਯਾਤਰਾ ਨਹੀਂ ਇਹ ਸੁਖਬੀਰ ਤੇ ਅਕਾਲੀ ਦਲ ਬਚਾਓ ਯਾਤਰਾ ਉਹਨਾਂ ਖੜੀਆ ਤੇ ਉਹ ਅਸੀਂ ਬਚਣ ਨਹੀਂ ਦੇਣਾ ਇਸ ਅਕਾਲੀ ਦਲ ਨੂੰ ਜੇ ਤਰੀਕੇ ਨਾਲ ਚੱਲੀ ਆ ਇਹ ਪੰਜਾਬ ਦਾ ਨੁਕਸਾਨ ਨਹੀਂ ਹੋਣ ਦਿਆਂਗੇ ਮੈਂ ਬੜਾ ਦੁੱਖ ਲੱਗਦਾ ਕਿ ਇਨਾਂ ਚਿੰਦ ਬੰਦਿਆਂ ਨੂੰ ਫੜ ਲਈ ਪੰਜਾਬ ਆਪ ਦੀ ਪੁਲਿਸ ਨੇ ਜੋਰ ਲਾ ਲਿਆ ਸੀ ਕਿ 16 ਤਰੀਕ ਦਾ ਅਜੁੱਧੇ ਦੇ ਵਿੱਚ ਹੀ ਬੈਠਾ ਤੇ ਵੇਟ ਕਰ ਰਿਹਾ ਪੰਜਾਬ ਪੁਲਿਸ ਦੀ ਕਿਉਂ ਮੈਨੂੰ ਗ੍ਰਿਫਤਾਰ ਕਰ ਲੋ ਸਾਡੇ ਕੋਲ ਤੇ 5 ਸਾਲ ਅਸੀਂ ਪੂਰਾ ਯੋਰ ਲਾ ਕੇ ਬੈਠੇ ਰਹੇ ਆ ਅੱਜ ਕਾਂਗਰਸੀਓ ਤੁਹਾਡੇ ਤੇ ਕਾਂਗਰਸ ਖੜੀ ਆ ਆਪਾਂ ਵਾਕਿਆ ਹੀ ਕਹਿ ਦਿੰਦੇ ਆ ਕਿ ਰੀਡ ਦੀ ਭੇਜ ਦਿੰਦੇ ਤੇ ਅਸੀਂ ਬਾਦਚ ਰੀਡ ਦੀ ਹੱਡੀ ਨੂੰ ਹੀ ਪਾ ਜਨੇ ਆਂ ਕਈ ਵਾਰ ਅੱਜ ਤੁਸੀਂ ਪਾਰਲੀਮੈਂਟ ਦੇ ਵਿੱਚ ਜਿੰਨੀ ਪੰਜਾਬੀਆਂ ਨੇ ਦੇਸ਼ ਭਗਤੀ ਕੀਤੀ ਆ ਇਹ ਇਹ ਦੱਸਣਗੇ ਕੁਰਬਾਨੀਆਂ ਕਿੰਨਾ ਕੀਤੀਆਂ ਅਮਲੋਇਰ ਕੋਟਲੇ ਦੀ ਧਰਤੀ ਨੂੰ ਪੁੱਲ ਜਾਓਗੇ ਕਿ ਮੈਂ ਇਸ ਕਰਕੇ ਗੱਲਾਂ ਕਹਿ ਰਿਹਾ ਕਿ ਪੁਰਾਣੇ ਪਾਰਾ ਲੈ ਕੇ ਆਉਣਾ ਪਏਗਾ ਕਿ ਕਾਂਗਰਸ ਨੇ ਹਿੰਦੁਸਤਾਨ ਲਈ ਕੀ ਕੀਤਾ ਇੱਥੇ ਜਦੋਂ 26 ਜਨਵਰੀ ਤੇ ਹੀ ਖਲੋਨੇ ਆ यार प्रताप सिंह कहरों खड़ा होया मैं भाखड़ा डैम लैके आव प्रताप सिंह कहरों पंद्रह अगस्त तक गया कैं एग्रीकल्चर यूनिवर्सिटी बनावाँगा वो फिर दोबारा गया उन्हें क्या मैं पंजाब दुद्ध ददियां बहा देंगे तो असं भी जो सरदार दरबारा सिंह आया तो उन्हें क्या कि मैं थर्मल प्लान गुरु नानक थर्मल प्लांट बनाऊंगा गुरु नानक देव यूनिवर्सिटी बनेगी ਤੇ ਸਾਡੇ ਮਾਨਯੋਗ ਮੰਤਰੀ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਪ੍ਰਾਉ ਮੈਂ ਖੁਸ਼ਖਬਰੀ ਦੇਣ ਲੱਗਾ ਮੈਂ ਇੱਕ ਖੁਸ਼ਖਬਰੀ ਪੰਜਾਬ ਨੂੰ ਦੇਣੀ ਆ ਇੱਥੇ 10 ਕੈਸੀ ਪੰਜਾਬ ਲਈ ਆ ਚੀਜ਼ ਕਰਾਂਗੇ ਇਸ ਕਰਕੇ ਪੰਜਾਬੀਓ ਬਦਲਾਵ ਚ ਪੈ ਗਏ ਹੋ ਤੁਹਾਨੂੰ ਅੱਜ ਬੇਨਤੀ ਆ ਤੇ ਜਿੰਨੇ ਵੀ ਤੁਸੀਂ ਆਇਓ ਮੇਨ ਮੇਨ ਵਰਕਰ ਆਇਓ ਇਹ ਇੱਕ ਸੁਨੇਹਾ ਲੈ ਕੇ ਜਾਇਓ ਤਾਂ ਕਿ ਅਸੀਂ ਆਮ ਆਦਮੀ ਪਾਰਟੀ ਭਾਜਪੀ ਅਕਾਲੀ ਦਲ ਦਾ ਪਰਮ ਕੱਢ ਦਈਏ ਕਿ ਇੱਥੇ ਜੇ ਪੰਜਾਬ ਚ ਹੈ ਗਿਆ ਤੇ ਦੇਸ਼ ਭਗਤਾਂ ਦੀ ਪਾਰਟੀ ਕਾਂਗਰਸ ਪਾਰਟੀ ਜਿਹੜੀ ਜਿੱਤ ਕੇ ਹਿੰਦੁਸਤਾਨ ਦੇ ਵਿੱਚ ਮੂੰਹ ਤੋੜਵਾ ਜਵਾਬ ਦੇਗੀ ਬਹੁਤ ਬਹੁਤ ਤੁਹਾਡਾ ਧੰਨਵਾਦ